ਕੋਈ ਵੀ ਅਗਰ ਤੁਸੀਂ ਬਈ ਕਾਰ ਲੈ ਕੇ ਜਾਓਗੇ ਬਾਈ ਹੋਰਾਂ ਤੋਂ, ਕਾਰ ਦੀ ਹਰੇਕ ਕਾਰ ਦੀ 6 ਮਹੀਨਿਆਂ ਦੀ ਫੁੱਲ ਗਾਰੰਟੀ ਹੈ ਬਈ, ਹਨਾ? ਪੇਪਰ ਪੂਰੇ ਕਰਕੇ ਐਨਓਸੀ ਨਾਲ ਗੱਡੀ ਦਵਾਂਗੇ।
ਹਾਂ ਬਈ, ਐਨਓਸੀ ਨਾਲ ਆਪਣੀ ਕੋਈ ਵੀ ਗੱਡੀ ਆ, ਪੇਪਰਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਆਪਣੇ ਕਿਸੇ ਵੀ ਗੱਡੀ 'ਚ।
ਠੀਕ ਹੈ।
ਆਹ ਰੇਟਾਂ ਤਾਂ ਦਿੱਲੀ ਨਹੀਂ ਮਿਲਦੀ ਜੀ, ਕੋਈ ਹੋਰ ਡੀਲਰਾਂ ਕੋਲ ਜਾਵਾਂਗੇ ਆਪਾਂ
ਅੱਛਾ ਬਾਈ, ਨਹੀਂ ਮਿਲਦੀ ਬਾਈ। ਬਾਈ ਰੇਟ ਛੱਡੋ, ਇਹ ਕਲਰ ਹੀ ਨਹੀਂ ਮਿਲਦਾ, ਹਨਾ?
ਕਲਰ ਹੀ ਨਹੀਂ ਮਿਲਦਾ ਹੈਗਾ।
ਹਾਂਜੀ ਬਾਈ ਮਿੱਤਰੋ, ਬਾਈ ਸਤਿ ਸ੍ਰੀ ਅਕਾਲ ਤੇ ਸਵਾਗਤ ਆ ਤੁਹਾਡਾ ਬਾਈ My Ride Dhuri page ਦੇ ਉੱਤੇ। ਅੱਜ ਬਾਈ ਆਪਾਂ ਝੁਨੀਰ ਖੜਿਆਂਗੇ ਜ਼ਿਲ੍ਹੇ ਮਾਨਸਾ ਦੇ ਵਿੱਚ, ਤੇ ਅਗਰ ਕਿਸੇ ਬਾਈ ਨੇ ਬਾਈ ਗੱਡੀਆਂ ਲੈਣੀਆਂ ਨੇ ਜਾਇਜ਼ ਰੇਟਾਂ ਦੇ ਵਿੱਚ, ਠੀਕ ਹੈ, ਤੇ ਅੱਜ ਆਪਾਂ ਖੜਾਂਗੇ ਪ੍ਰਤਾਪ ਮੋਟਰ ਦੇ ਉੱਤੇ। ਬਾਈ ਹੋਰਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦੀਆਂ ਗੱਡੀਆਂ ਰਹਿਣਗੀਆਂ ਤੇ ਕੰਡੀਸ਼ਨ ਵਾਈਜ਼, ਪੇਪਰਾਂ ਵਾਈਜ਼ ਸਾਰਾ ਕੁਝ ਤੁਹਾਨੂੰ ਜਾਣੂ ਕਰਵਾਵਾਂਗੇ। ਤੇ ਬਾਈ ਆਜੋ, ਜਿਹੜੇ ਬਾਈ ਆਪਣੇ ਨੇੜੇ ਤੇੜੇ ਦੇ ਨੇ ਨਾ, ਵੀ ਕੋਈ ਮਾਨਸੇ ਤੋਂ ਹੈ, ਕੋਈ ਜਾਂ ਨੇੜੇ ਤੇੜੇ ਪਿੰਡਾਂ ਤੋਂ, ਜੇ ਕਿਸੇ ਨੇ ਗੱਡੀ ਲੈਣੀ ਆ ਤਾਂ ਬਾਈ ਉਹਨਾਂ ਨੂੰ ਕੰਟੈਕਟ ਕਰਿਓ। ਬਾਈ ਨਾਲ ਗੱਲਬਾਤ ਕਰਦੇ ਆ। ਵੀਰੇ ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਵੀਰੇ ਆਪਣੇ ਪੇਜ ਦੇ ਉੱਪਰ, ਹਨਾ?
ਸਤਿ ਸ਼੍ਰੀ ਅਕਾਲ ਬਈ।
ਤੇ ਬਾਈ ਜਿਵੇਂ ਅੱਜ ਦੀਆਂ ਗੱਡੀਆਂ ਜਿਹੜੀਆਂ ਆਪਣੇ ਲਈ ਬਾਈ, ਹਨਾ, ਕੰਡੀਸ਼ਨ ਕਿੱਦਾਂ ਦੀ ਹੈ ਨੇ?
A1 ਬਈ।
ਆਪਾਂ ਨੂੰ ਕੰਮ ਕਰਦੇ ਨੂੰ ਕਿੰਨਾ ਟਾਈਮ ਹੋ ਗਿਆ?
1 ਸਾਲ ਹੋ ਗਿਆ ਬਈ ਕੰਮ ਕਰਦੇ।
ਇੱਕ ਸਾਲ ਹੋ ਗਿਆ ਕੰਮ ਕਰਦੇ ਨੂੰ, ਠੀਕ ਹੈ। ਅੱਛਾ, ਤੁਹਾਨੂੰ ਮਤਲਬ ਗੱਲ ਕਰਾਂ ਵੀ ਹਨਾ ਵੀ ਕੀ ਕੀੜਾ ਜਾਗਿਆ ਵੀ ਹਨਾ ਵੀ ਆਪਾਂ ਗੱਡੀਆਂ ਦਾ ਹੀ ਕੰਮ ਕਰਨਾ?
ਪਹਿਲਾਂ ਬਈ ਥੋੜਾ ਦੇਖਦੇ ਹੁੰਦੇ ਸੀ ਪੇਜ।
ਅੱਛਾ,
ਪਹਿਲਾਂ ਕੀੜਾ ਜਿਹਾ ਸੀਗਾ, ਇੱਕ ਦੋ ਗੱਡੀਆਂ ਲਿਆਉਂਦੇ ਹੁੰਦੇ ਸੀ ਪਹਿਲਾਂ, ਇੱਕ ਦੋ ਲਿਆਉਂਦੇ ਲਿਆਉਂਦੇ ਬਾਕੀ ਵੱਧ ਗਿਆ ਕਰੇਜ ਬਾਬੇ ਦੀ ਮਿਹਰ ਨਾਲ।
ਠੀਕ ਹੈ, ਠੀਕ ਹੈ। ਅੱਛਾ, ਕੰਮ ਠੀਕ ਚੱਲਦਾ ਵੀਰੇ?
ਵਧੀਆ ਬਈ, ਵਧੀਆ ਚੱਲਦਾ ਵੀਰੇ, ਮਿਹਰ ਆ ਬਾਬੇ ਦੀ।
ਓਕੇ। ਤੇ ਬਾਈ ਹਨਾ ਆਪਾਂ ਤੁਹਾਨੂੰ ਲਗਭਗ 8-10 ਗੱਡੀਆਂ ਦਵਾਂਗੇ ਇਸ ਵਲੌਗ ਦੇ ਵਿੱਚ, ਤੇ ਤੁਸੀਂ ਸਪੋਰਟ ਕਰਨੀ ਹੈ ਬਾਈ ਨੂੰ, ਹਨਾ? ਆਪਾਂ ਜਨਤਾ ਬਈ ਹਨਾ ਬਾਹਰ ਤਾਂ ਜਾਈ ਜਾਂਦੀ ਹੈਗੀ, ਹੁਣ ਕਈ ਕਹਿੰਦੇ ਨੇ ਵੀ ਹਨਾ ਉਰੇ ਰਹਿ ਕੇ ਕੰਮ ਕਰੋ, ਉਰੇ ਰਹਿ ਕੇ ਕੰਮ ਕਰੋ। ਹੁਣ ਆਹ ਬਾਈ ਮਿਸਾਲ ਹੈ ਵੀ ਪੰਜਾਬ ਦੇ ਵਿੱਚ ਰਹਿ ਕੇ ਹੀ ਕੰਮ ਕਰ ਰਿਹਾ ਬਾਈ, ਤੇ ਤੁਹਾਨੇ ਕਰਨੀ ਆ ਸਪੋਰਟ। ਜਿਹੜੇ ਮੇਰੇ ਬਾਈ ਹੈਗੇ ਨੇ ਨੇੜੇ ਤੇੜੇ ਦੇ ਏਰੀਏ ਦੇ, ਤਾਂ ਬਾਈ ਨੂੰ ਸਪੋਰਟ ਕਰੋ। ਜਿਹਨੇ ਲੈਣੀਆਂ ਗੱਡੀਆਂ ਨਾ ਇਸ ਸਰਦੀਆਂ ਦੇ ਵਿੱਚ ਬਾਈ ਹਨਾ, ਸਰਦੀਆਂ ਤੋਂ ਬਚਣ ਵਾਸਤੇ ਕਿਸੇ ਨੇ ਵਧੀਆ ਉੱਪਰ ਰੇਂਜ ਦੀ ਗੱਡੀ ਲੈਣੀ ਹੈ ਤਾਂ ਵੀ ਤਾਂ ਬਾਈ ਨੂੰ ਕਰੋ ਸਪੋਰਟ ਤੁਸੀਂ, ਤੇ ਕੋਈ ਵੀ ਗੱਡੀ ਲੈਣੀ ਹੈ ਤਾਂ ਬਾਈ ਤੋਂ ਲਓ ਇਨਕੁਆਇਰੀ ਬਾਈ, ਹਨਾ। ਪਹਿਲੀ ਕਾਰ ਬਾਈ ਆਪਾਂ ਸਿਆਸ ਤੋਂ ਗੱਲ ਕਰ ਲਈਏ, ਆ ਜਾਓ ਬਾਈ।
ਹਾਂ ਸ਼ਾਇਦ
ਪਹਿਲੀ ਬਾਈ ਹਨਾ ਮਰੂਤੀ ਦੀ ਪ੍ਰੀਮੀਅਮ ਦੀ ਗੱਡੀ ਹੈਗੀ ਸਿਆਜ਼ ਆਪਣੇ ਲਵੇ, ਇਹਦੀ ਤੁਹਾਨੂੰ ਗੱਲਬਾਤ ਕਰਦੇ ਹਾਂ ਗੱਡੀ ਦੀ। ਇਹ ਕਿਹੜੀ ਕਾਰ ਹੈ ਵੀਰੇ, ਕਿਹੜਾ ਮਾਡਲ ਹੈ ਇਹ?
ਬਈ ਮਰੂਤੀ ਸੁਜ਼ੂਕੀ ਦੀ ਸਿਆਜ ਆ ਬਈ ਇਹ 2017 ਮਾਡਲ।
ਹਾਂਜੀ ਹਾਂਜੀ, 17, ਠੀਕ ਹੈ। ਅੱਛਾ, ਕੰਡੀਸ਼ਨ ਵਾਈਜ਼ ਕਿਵੇਂ ਕਾਰ?
ਕੰਡੀਸ਼ਨ ਬਾਈ ਪੂਰੀ ਪੂਰੀ ਓਕੇ ਆ ਬਈ, ਨਾਨ ਐਕਸੀਡੈਂਟ ਹੈ।
ਹਾਂਜੀ ਹਾਂਜੀ, ਓਕੇ ਬਾਈ,
ਆਪਾਂ ਐਕਸੀਡੈਂਟ ਗੱਡੀ ਲੈ ਕੇ ਨਹੀਂ ਆਉਂਦੇ ਕੋਈ। ਇੰਜਨ ਗੇਅਰ ਦੀ 6 ਮਹੀਨਿਆਂ ਦੀ ਗਾਰੰਟੀ ਹੋਊ ਆਪਣੀ।
ਠੀਕ ਹੈ। ਇੱਕ ਵਾਰ ਅੰਦਰੋਂ ਚੈੱਕ ਕਰਾ ਦਈਏ ਗੱਡੀ ਬਾਈ।
ਹਾਂ ਹਾਂ ਬਈ, ਅੰਦਰੋਂ ਚੈੱਕ ਕਰ।
ਆ ਜਾਓ ਬਾਈ, ਹਨਾ ਤੁਹਾਨੂੰ ਦਿਖਾਉਣਾ ਵੀ ਸਿਲਵਰ ਕਲਰ ਦੇ ਵਿੱਚ ਗੱਡੀ ਹੈ। ਓਨਰ ਸੀਰੀਅਲ ਫਸਟ ਸੈਕਿੰਡ ਕਿਵੇਂ ਵੀਰੇ?
ਸੈਕਿੰਡ ਆ ਬਈ।
ਸੈਕਿੰਡ ਓਨਰ ਹੈ, ਤੇ ਮੈਟ ਵਗੈਰਾ ਸਾਰਾ ਕੁਝ 70 ਵਗੈਰਾ ਲੱਗਿਆ ਹੈ ਬਾਈ। ਹੈ ਕਾਰ ਦੀ ਕੰਡੀਸ਼ਨ ਚੈੱਕ ਕਰੋ ਬਾਈ, ਹਨਾ? ਦੇਖੋ ਹੈ ਨਾ ਕਾਰ ਬਈ, ਸੋਹਣੀ ਹੈ ਕਾਰ ਪੂਰੀ। ਤੇ ਬਾਕੀ ਚਲਾਵੇ ਚਲੂਵੇ ਨਵੀਂ ਆ ਬਾਈ,
ਹਾਂ ਹਾਂ ਬਈ, ਨਵੀਂ, 6 ਮਹੀਨਿਆਂ ਦੀ ਇੰਜਨ ਗੇਅਰ ਦੀ ਗਾਰੰਟੀ।
6 ਮਹੀਨਿਆਂ ਦੀ।
6 ਮਹੀਨੇ।
ਲੈ ਬਈ, ਕੋਈ ਵੀ ਅਗਰ ਤੁਸੀਂ ਬਈ ਕਾਰ ਲੈ ਕੇ ਜਾਓਗੇ ਬਾਈ ਹੋਰਾਂ ਤੋਂ, ਕਾਰ ਦੀ ਹਰੇਕ ਕਾਰ ਦੀ 6 ਮਹੀਨਿਆਂ ਦੀ ਫੁੱਲ ਗਾਰੰਟੀ ਹੈ ਬਈ, ਹਨਾ? ਤੇ ਬਾਕੀ ਗੱਲ ਕਰੇ ਬਈ ਹਨਾ, ਬਾਕੀ ਤੁਹਾਡੇ ਚਲਾਵੇ ਦਾ ਤੁਸੀਂ ਕਿਸ ਹਿਸਾਬ ਨਾਲ ਚਲਾਉਂਦੇ ਆ ਬਈ, ਹਨਾ?
ਹਾਂ, ਕਿਹੜੇ ਹਿਸਾਬ ਨਾਲ ਬਈ?
ਕਿਉਂਕਿ ਪਤਾ ਲੱਗ ਜਾਂਦਾ ਬੰਦੇ ਨੇ ਕਿਸ ਹਿਸਾਬ ਨਾਲ ਗੱਡੀ ਚਲਾਈ, ਇਹ ਤਾਂ ਮਸ਼ੀਨਰੀ ਹੈ ਬਈ, ਹਨਾ?
ਤੇ ਇਹ ਗੱਡੀ ਹੈ ਮਾਡਲ 17, ਰੇਟ ਕਿੰਨਾ ਕਰਦੇ?
ਮਾਡਲ 17 ਬਈ, 4,65,000 ਦੀ।
4,65,000 ਰੁਪਇਆ ਬਾਈ ਹਨਾ। ਟਾਇਰ ਵਗੈਰਾ ਸਾਰਾ ਕੁਝ ਸਹੀ ਪਿਆ ਬਾਈ ਹਨਾ।
ਹਾਂ ਬਈ, ਵਧੀਆ ਪਿਆ ਟਾਇਰ।
ਓਕੇ, ਪੇਪਰ ਪੂਰੇ ਕਰਕੇ ਐਨਓਸੀ ਨਾਲ ਗੱਡੀ ਦੇਵਾਂਗੇ।
ਹਾਂ ਬਈ, ਐਨਓਸੀ ਨਾਲ ਆਪਣੀ ਕੋਈ ਵੀ ਗੱਡੀ ਆ, ਪੇਪਰਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਆਪਣੇ ਕਿਸੇ ਵੀ ਗੱਡੀ 'ਚ।
ਠੀਕ ਹੈ। ਅੱਛਾ, ਕੋਈ ਲੋਨ ਦੀ ਫੈਸਿਲਿਟੀ ਹੈਗੀ ਆਪਣੇ ਲਈ?
ਲੋਨ ਵੀ ਕਰਵਾ ਦਾਂਗੇ ਬਈ।
ਓਕੇ, ਹੁਣ ਜੇ ਮੈਂ ਇਹਦੀ ਗੱਲ ਕਰਾਂ, ਤੁਹਾਨੂੰ 4,65,000 ਰੇਟ ਦੱਸਿਆ ਨਾ। ਅੱਛਾ, ਕਿੰਨਾ ਲੋਨ ਹੋ ਜੂ ਇਹਦੇ ਤੇ?
4,65,000 ਬਈ, 4 ਕੁ ਲੱਖ ਦਾ ਲੋਨ ਕਰਾ ਦਾਂਗੇ।
60-65,000 ਦੇ ਕੇ।
ਹਾਂ, 60-65 ਹਜ਼ਾਰ ਦੇ ਗੱਡੀ ਦੇ।
ਵੱਧ ਤੋਂ ਵੱਧ ਗੱਲ ਕਰਾਂ ਵੀ 1 ਲੱਖ ਰੁਪਇਆ ਡਾਊਨ ਪੇਮੈਂਟ ਦੇ ਕੇ ਹਨਾ, 1 ਲੱਖ ਰੁਪਇਆ ਦੇ ਕੇ ਬਾਕੀ ਸਾਰਾ ਫਾਈਨਾਂਸ ਹੋ ਜਾਣਾ ਬਾਈ।
ਹਾਂਜੀ।
ਆ ਜਾਓ ਫਿਰ ਅਗਲੀ ਕਾਰ ਆਪਣੇ ਲਈ ਬਈ ਬਲੈਕ ਬਿਊਟੀ ਅਲਟੋ ਕਾਰ ਮੰਗਦੇ ਨੇ ਬਾਈ ਮਿੱਤਰ ਵੀ ਯਾਰ ਘੱਟ ਰੇਟ ਦੇ ਵਿੱਚ ਵਧੀਆ ਕਾਰ ਹੋਵੇ, ਬਲੈਕ ਕਲਰ ਦੇ ਵਿੱਚ, ਅਲਾਏ ਲੱਗੇ ਹੋਣ ਬਾਈ ਹਨਾ, ਤੇ ਨੰਬਰ ਵੀ ਪੀਵੀ ਹੋਵੇ, ਨੰਬਰ ਵੀ ਪੀਵੀ ਹੋਵੇ।
ਅਲਟੋ ਬਈ, ਬਲੈਕ ਕਲਰ ਹੋਵੇ, ਅਲਾਏ ਲੱਗੇ ਹੋਣ, ਇਹ ਤਾਂ ਉਹੀ ਨਹੀਂ ਮਿਲਦੀ ਹੈਗੀ।
ਅੱਛਾ ਵੀਰੇ, ਕਿਹੜਾ ਮਾਡਲ ਕਾਰ ਹੈ?
ਇਹ ਬਈ 2010 ਮਾਡਲ ਆ।
ਹਾਂਜੀ
ਜ਼ਿਆਦਾਤਰ ਅਲਟੋ ਮਿਲਦੀ ਨਹੀਂ ਬਲੈਕ ਕਲਰ 'ਚ।
ਹਾਂਜੀ,
2010 ਮਾਡਲ ਆ, Punjab number, first owner.
Okay,
Original ਚੱਲੀ ਆ 80 82 ਹਜ਼ਾਰ।
80 82 ਹਜ਼ਾਰ, ਟਾਇਰ ਨਵੀਂ ਪਏ ਨੇ ਬਾਈ ਹਨਾ।
ਹਾਂ, ਸਾਰੀ ਓਰੀਜਨਲ ਪਈ ਆ ਬਈ। ਅਲਾਏ ਟਾਇਰ ਚਾਰੇ ਨਵੇਂ।
ਠੀਕ ਹੈ ਵੀਰੇ, ਲੈ ਵੀ
ਇੰਟੀਰੀਅਰ ਬਾਈ ਚੈੱਕ ਕਰੋ, ਪੂਰੀ ਨਵੀਂ ਵਧੀਆ,
ਬਈ ਸਟੀਰੀਓ ਵਗੈਰਾ ਲੱਗਿਆ ਹੈ ਬਈ ਹਨਾ ਕਾਰ ਨੂੰ।
ਸਭ ਕੁਝ ਲੱਗਿਆ, ਓਕੇ ਆ।
ਤੇ ਜਿਵੇਂ ਕਾਰ ਮੈਂ ਦੇਖ ਰਿਹਾ, ਕਾਰ ਸੋਹਣੀ ਆ ਬਈ। ਤੇ ਬਾਕੀ ਬਈ ਹਨਾ 10 ਮਾਡਲ ਆ ਜਿਵੇਂ ਹਨਾ, ਜਿਸ ਹਿਸਾਬ ਨਾਲ 10 ਮਾਡਲ ਆ, ਕੰਡੀਸ਼ਨ ਬਹੁਤ ਸਾਫ਼ ਪਈ ਆ ਕਾਰ ਦੀ ਬਈ ਹਨਾ।
ਬਹੁਤ ਸਾਫ ਪਈ।
ਨਹੀਂ ਬਈ ਹਨਾ, ਬੰਦੇ ਨਾਸ ਮਾਰ ਕੇ ਰੱਖਦੇ ਨੇ ਇੰਨੀ ਪੁਰਾਣੀ ਗੱਡੀ ਦਾ।
ਹਾਂ ਬਈ ਹਾਂ, ਪੂਰਾ ਹਾਲ।
ਕਾਰ ਸਾਫ਼ ਪਈ ਆ, ਮਾਡਲ 10 ਤੁਹਾਡਾ, ਓਨਰ ਤੁਹਾਨੂੰ ਫਸਟ ਦੱਸਿਆ ਬਈ।
ਓਨਰ ਫਸਟ ਬਈ, ਪੰਜਾਬ ਨੰਬਰ PB 13।
ਪੰਜਾਬ ਨੰਬਰ ਦੀ ਅਲਟੋ ਬਲੈਕ colour ਦੀ, ਕੀ ਰੇਟ ਦਵਾਂਗੇ ਬਈ?
ਗੱਡੀ ਦੇ ਦਾਂਗੇ ਬਈ 1,35,000 ਦੀ, 10 ਮਾਡਲ।
10 ਮਾਡਲ ਆ, ਹਾਏ ਹਾਏ, 1,35,000 ਰੁਪਈਆਂ ਦੇ ਵਿੱਚ ਬਲੈਕ ਕਲਰ ਦੀ ਅਲਟੋ ਕਾਰ ਬਈ, ਇਹ ਲਿਜਾ ਸਕਦੇ ਹੋ ਤੁਸੀਂ ਹਨਾ। ਤੇ ਬਈ
ਆਹ ਰੇਟਾਂ ਤਾਂ ਦਿੱਲੀ ਨਹੀਂ ਮਿਲਦੀ ਜੀ, ਕੋਈ ਹੋਰ ਡੀਲਰਾਂ ਕੋਲ ਜਾਵਾਂਗੇ ਆਪਾਂ,
ਨਹੀਂ ਮਿਲਦੀ ਬਈ, ਰੇਟ ਛੱਡੋ, ਇਹ ਕਲਰ ਹੀ ਨਹੀਂ ਮਿਲਦਾ ਹਨਾ, ਇਹ ਕਲਰ ਹੀ ਨਹੀਂ ਮਿਲਦਾ।
ਕਲਰ ਹੀ ਨਹੀਂ ਮਿਲਦਾ ਹੈਗਾ।
ਅਗਲੀ ਆ ਗਈ ਆਪਣੇ ਲਵੇ K10, ਇਹਦੀ ਗੱਲ ਕਰਦੇ ਹਾਂ, ਕਿਹੜਾ ਮਾਡਲ ਆ ਬਈ ਇਹ?
ਇਹ ਬਈ 13 ਮਾਡਲ,
13। ਅੱਛਾ, ਚਲਾਵਾ, ਇੰਜਨ ਗੇਅਰ ਓਕੇ, ਠੀਕ ਹੈ।
6 ਮਹੀਨਿਆਂ ਦੀ ਗਾਰੰਟੀ ਬਈ ਪੂਰੀ ਜਮੀ ਪੂਰੀ ਵਧੀਆ।
ਅੱਛਾ, ਹੁਣ ਇਹਦੀ ਗੱਲ ਕਰਾਂ ਬਈ, ਜਿਹੜਾ ਇਹ 13 ਮਾਡਲ ਤੁਹਾਨੂੰ ਦੱਸਿਆ, ਓਨਰ ਫਸਟ ਹੈ ਸੈਕੰਡ?
ਓਨਰ ਫਸਟ ਬਈ,
ਫਸਟ ਓਨਰ। ਕਿੰਨੇ ਪੈਸੇ?
1,70,000 ਦੀ ਬਈ,
1,70,000, 13 ਮਾਡਲ ਹੈ।
13 ਮਾਡਲ।
ਹਾਏ ਹਾਏ ਬਾਈ ਮਿੱਤਰੋ, ਤੁਸੀਂ ਨਾ ਹੁਣ ਆਪ ਕਮੈਂਟ ਕਰਕੇ ਦੱਸਿਓ ਵੀ ਹਨਾ ਰੇਟ ਕਿਵੇਂ ਲੱਗਿਆ। ਆਪਾਂ ਗੱਲ ਕਰਾਂ ਵੀ ਇਹਦਾ ਵੱਧ ਤੋਂ ਵੱਧ 15,000 ਰੁਪਏ ਦਾ ਨੰਬਰ ਲੱਗਣਾ ਹਨਾ, 15,000 ਰੁਪਏ ਦਾ ਨੰਬਰ ਲੱਗਣਾ ਇਹਦਾ।
ਹਾਂਜੀ ਬਈ, 15,000 ਦਾ ਨੰਬਰ,
ਐਨਓਸੀ ਤੁਹਾਨੂੰ ਬਾਈ ਹੋਰੀ ਦੇ ਦੇਣਗੇ, ਤੁਹਾਨੂੰ 2 ਲੱਖ ਤੋਂ ਥੱਲੇ ਥੱਲੇ ਬਈ ਹਨਾ ਇਹ ਨੰਬਰ ਲਾ ਕੇ ਖੜ ਜੂ।
ਐਨਓਸੀ ਦੇਵਾਂਗੇ। ਖੜ ਜੂ।
ਅਗਰ ਆਪਾਂ ਪੰਜਾਬ ਨੰਬਰ ਦੀ ਵੀ ਗੱਲ ਕਰੀਏ, ਉਹ ਵੀ ਤੁਹਾਨੂੰ 2.25 2.5 ਲੱਖ ਰੁਪਏ ਦਾ ਡਿਮਾਂਡ ਕਰਦੀ ਨੇ।
ਨਹੀਂ ਮਿਲਦੀ ਬਈ, ਢਾਈ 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 ਦੇ ਨੇੜੇ ਤੇੜੇ ਰੇਟ ਹੈਗਾ,
ਆਪਾਂ ਤੁਹਾਨੂੰ ਇਸ ਰੇਟ 'ਚ ਕਾਰ ਦੇ ਰਹੇ ਆ ਬਾਈ ਹਨਾ। ਤੇ ਬਾਕੀ ਬਈ ਹਨਾ ਮੈਂ ਉਹੀ ਗੱਲ ਕਰਾਂ, ਨਵਾਂ ਕੰਮ ਹੈ ਤੇ ਰੇਟ ਘੱਟ ਨੇ। ਆ ਜਾਓ ਫਿਰ ਬਈ ਹਨਾ, ਚੀਜ਼ਾਂ ਜੈਨੂਅਨ ਨੇ।
ਰੇਟ ਘੱਟ ਆ, ਚੀਜ਼ਾਂ ਜੈਨ ਹੁਣ।
ਆ ਆ ਗਈ PV 50, Punjab number ਦੀ ਕਾਰ ਆਪਣੇ ਲਵੇ,
i20 petrol ਬਈ, ਪੈਟਰੋਲ ਬਈ।
i20 ਪੈਟਰੋਲ, ਠੀਕ ਹੈ।
ਵੀ ਵੀਰੇ ਕਿਸੇ ਨੇ ਘੱਟ ਚਲਾਉਣੀ ਹੁੰਦੀ ਆ, ਪੈਟਰੋਲ ਦੀ ਸ਼ੌਕੀਨ ਹੁੰਦੇ ਆ।
ਠੀਕ ਹੈ ਵੀਰੇ, Okay.
Punjab number, first owner.
Gurpreet, ਅੰਦਰੋਂ ਦਿਖਾ ਦੇ ਬਈ ਕਾਰ, ਅੰਦਰੋਂ ਕਾਰ ਦੇਖੋ, ਠੀਕ ਹੈ ਬਾਈ, ਪੂਰੀ ਵਧੀਆ।
ਅੰਦਰੋਂ ਦਿਖਾ ਦਿਓ।
ਇਹ ਤਾਂ ਬਾਈ ਅਸਲ 'ਚ ਗੱਲ ਕਰਾਂ ਵੀ ਇਹਦਾ ਵਧੀਆ ਕਾਰਾਂ 'ਚ ਆਉਂਦੀ ਹੈ ਜਿਹੜੀ ਕਾਰ ਇਹ, ਠੀਕ ਹੈ।
ਹਾਂਜੀ ਬਾਈ,
ਆਹ ਦੇਖੋ, ਚੱਲੀ ਹੋਈ ਹੈ ਇਹ ਮੀਟਰ ਦੇ 75,000 ਬਾਈ, ਠੀਕ ਹੈ ਵੀਰੇ।
75,000,
ਤੇ ਬਾਕੀ ਆਟੋਮੈਟਿਕ, ਫੋਲਡੇਬਲ, ਐਡਜਸਟੇਬਲ ਸਾਰਾ ਕੁਝ ਹੈਗਾ ਬਾਈ।
ਸਾਰਾ ਕੁਝ ਹੀ ਆ ਗਿਆ ਬਾਈ।
ਤੇ ਇਹਦੀ ਗੱਲ ਕਰਾਂ ਬਾਈ ਹਨਾ, ਮਾਡਲ ਤੁਹਾਨੂੰ ਦੱਸਿਆ ਕਾਰ ਦਾ?
19 ਬਈ,
19, 2019 ਮਾਡਲ, ਓਨਰ ਫਸਟ ਹੀ ਹੈ।
Owner first.
ਅੱਛਾ, ਕਿੰਨਾ ਰੇਟ ਰੱਖਿਆ ਦਾ?
ਇਹਦਾ 5,85,000 ਰੁਪਏ ਬਈ।
585 ਦੇ ਵਿੱਚ। ਹਾਏ ਹਾਏ ਬਾਈ, ਇਹ 16 ਮਾਡਲ ਦਾ ਰੇਟ ਆਉਂਦਾ ਇਹ, ਮੈਨੂੰ ਲੱਗਦਾ ਇੰਨਾ ਕਿ ਨਾ 16 ਜਾਂ 17 ਮਾਡਲ, ਮਤਲਬ 2 ਸਾਲ ਅੱਪ ਦਾ ਵੇਰੀਐਂਟ ਜਿਹੜਾ ਤੁਹਾਨੂੰ ਮੈਂ ਦੇ ਰਿਹਾਗਾ।
ਹਾਂਜੀ ਬਾਈ, 16 17
19 ਮਾਡਲ, 5 ਲੱਖ ਤੇ 85,000, Punjab number.
85,000 ਚ, Punjab number, first owner,
Delhi ਵੀ ਜਾ ਆਉਂਗੇ ਬਈ ਹਨਾ, ਤਾਂ ਗੱਲ ਕਰਾਂ ਵੀ ਇਸ ਰੇਟ 'ਚ ਨਹੀਂ ਕਾਰ ਮਿਲਣੀ ਜਿਹੜੇ ਰੇਟ 'ਚ ਆਪਾਂ ਤੁਹਾਨੂੰ ਦੇਤੇ। ਉੱਪਰ ਦੀ ਹੈ ਪੰਜਾਬ ਨੰਬਰ ਆ ਬਈ ਹਨਾ, ਫਸਟ ਓਨਰ ਦੀ ਕਾਰ ਆ ਬਾਈ। ਹੁਣ ਦੱਸੋ ਬਈ ਹਨਾ, ਹੋਰ ਸਸਤੀ ਆਪਾਂ ਕਿੱਥੋਂ ਲਿਆ ਦਈਏ? ਸਸਤੀ ਦੀ ਗੱਲ ਵੀ ਨਹੀਂ, ਮੇਨ ਆਪਾਂ ਗੱਲ ਕਰੀਏ ਵਧੀਆ ਕੰਡੀਸ਼ਨ ਪਈ ਆ ਬਈ ਹਨਾ, ਜਿਵੇਂ ਕੋਈ ਕੰਮ ਖਰਚਾ ਤੁਹਾਨੂੰ ਕਰਾਉਣਾ ਨਹੀਂ ਕੋਈ ਕਾਰ ਦਾ।
ਵਧੀਆ ਕੰਡੀਸ਼ਨ ਦੀ ਬਾਈ, ਕੋਈ ਕੰਮ ਖਰਚਾ ਨਹੀਂ। ਆਪਣੀ ਕੋਈ ਵੀ ਗੱਡੀ ਲੈ ਲਓ, ਨਾਨ ਐਕਸੀਡੈਂਟ ਹੋਊਗੀ।
ਠੀਕ ਹੈ ਵੀਰੇ।
ਐਕਸੀਡੈਂਟ ਨਾਨ ਐਕਸੀਡੈਂਟ ਆਪਾਂ ਪੁੱਛਣ ਦੀ ਲੋੜ ਨਹੀਂ ਹੈਗੀ, ਆਪਾਂ ਨਾਨ ਐਕਸੀਡੈਂਟ ਹੀ ਰੱਖਦੇ ਆ ਗੱਡੀ, ਐਕਸੀਡੈਂਟ ਗੱਡੀ ਖਰੀਦਦੀ ਨਹੀਂ।
ਹੂੰ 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 ਓਕੇ। ਅੱਛਾ, ਹੁਣ ਜਿਹੜਾ ਇਹ ਰੋਡ ਆ ਬਈ, ਇਹ ਸਰਸੇ ਵਾਲਾ ਰੋਡ ਆ ਨਾ?
ਹਾਂਜੀ ਬਈ, ਸਰਸਾ, ਸਿਰਸਾ ਮਾਨਸਾ ਰੋਡ।
ਇਹ ਸਿੱਧਾ ਸਰਸੇ ਨਿਕਲ।
ਹਾਂ
ਠੀਕ ਹੈ। ਤੇ ਬਈ ਆਹ ਵਾਲਾ ਜਿਹੜਾ ਰੋਡ ਆ ਜਿੱਥੇ ਅੱਜ ਆਪਾਂ ਖੜੇ ਹਾਂ, ਠੀਕ ਆ, ਮਾਨਸੇ ਤੋਂ ਸਿੱਧਾ ਆਉਣਾ ਬਾਈ 22-23 ਕਿਲੋਮੀਟਰ ਜੇ ਮੇਰਾ ਬਾਈ ਉਧਰੋਂ ਕੋਈ ਆ ਰਿਹਾ ਹਨਾ, ਤਾਂ ਰੋਡ ਤੇ ਹੀ ਬਾਈ ਉਹਨਾਂ ਦਾ ਕੰਮ ਆ, ਬਹੁਤ ਸੋਹਣਾ ਕੰਮ ਆ ਬਾਈ ਹਨਾ।
ਹਾਂਜੀ ਹਾਂਜੀ ਬਾਈ,
ਤੇ ਆ ਜਾਓ।
ਹਾਂਜੀ
ਤੇ ਇਹ ਆ ਗਈ ਡਿਜ਼ਾਇਰ ਆਪਣੇ ਲਈ ਬਾਈ।
ਹਾਂ। ਸਵਿਫਟ ਡਿਜ਼ਾਇਰ ਬਈ, ਪੰਜਾਬ number, first owner, Swift Dzire ਬਈ,
ਹਾਂਜੀ, okay. ਕਿਹੜੀ ਹੈ ਇਹ? ਵੇਰੀਐਂਟ ਕਿਹੜਾ ਇਹਦਾ?
VDI।
VDI। ਇਹ VDI optional ਤਾਂ ਨਹੀਂ ਹੈਗੀ ਜਿਵੇਂ ਸਟਿੱਕਰ ਵਾਲੀ ਆ ਬਈ ਇਹ ਕਿ VDI?
VDI ਵੀ ਹੈਗੀ, VDI ਚ ਬਈ। ਉਦੋਂ ਨਾ ਦੋ ਤਿੰਨ ਮਾਡਲ ਆਏ ਸੀ, ਇੱਕ ਸਟਿੱਕਰਾਂ ਵਾਲੇ, ਇੱਕ ਬਿਨਾਂ ਸਟਿੱਕਰਾਂ ਤੋਂ।
ਠੀਕ ਹੈ, ਲੈ ਠੀਕ ਹੈ ਵੀਰੇ।
ਹਾਂ, VDI ਹੈ ਸਿੰਪਲ।
ਤੇ ਆ ਜਾ ਗੁਰਪ੍ਰੀਤ ਬਾਈ, ਅੰਦਰੋਂ ਦਿਖਾ ਦਈਏ ਕਾਰ ਬਾਈ। ਦੇਖੋ ਕਾਰ ਸੋਹਣੀ ਹੈ, ਅੰਦਰੋਂ ਕਾਰ ਚੈੱਕ ਕਰੋਗੇ ਵੀ ਅੰਦਰੋਂ ਵੀ ਕੋਈ ਮੈਨੂੰ ਨਹੀਂ ਲੱਗਦਾ ਤੁਹਾਨੂੰ ਕੁਝ ਵੀ ਕਿਸੇ ਚੀਜ਼ ਦਾ ਕੋਈ ਕੰਮ ਕਰਾਉਣਾ ਹੀ ਨਹੀਂ ਬਾਈ ਤੁਹਾਨੂੰ।
ਹਾਂ ਹਾਂ,
ਚੈੱਕ ਕਰੋ, ਹੈ ਨਾ ਬਾਈ, ਪੂਰੀ ਸੋਹਣੀ ਕਾਰ ਆ ਯਾਰ। ਮਾਡਲ ਕਿੰਨਾ?
2013 ਬਈ।
2013 ਮਾਡਲ, 13 ਮਾਡਲ ਕਾਰ ਆ ਬਾਈ ਡਿਜ਼ਾਇਰ। ਤੇ ਗੱਲ ਕਰਾਂ ਕੰਡੀਸ਼ਨ ਵਾਈਜ਼, ਉਹੀ ਗੱਲ ਬਈ, 6 ਮਹੀਨਿਆਂ ਦੀ ਗਾਰੰਟੀ ਹੋਊ ਕਾਰ ਦੀ। ਜੇ ਕੋਈ ਮੇਜਰ ਕਮੀ ਨਿਕਲਦੀ ਹੈ ਤਾਂ ਬਾਈ ਹੋਰੀ ਤਾਂ ਤੁਹਾਨੂੰ ਰਿਪੇਅਰ ਦੇ ਕਰਾ ਕੇ ਦੇਣਗੇ। ਮਾਨਸਾ ਦਾ ਤੁਹਾਡਾ ਨੰਬਰ ਹੈ ਬਾਈ।
ਅਸਲ ਤਾਂ ਨਿਕਲਦੀ ਹੋਈ ਨਹੀਂ ਹੈਗੀ ਗੀ। ਆਪ ਹਾਂ, ਜਦੋਂ ਕੋਈ ਚੀਜ਼ 'ਚ ਹੈਗਾ ਕੁਛ।
ਦਿੰਦਾ ਹੀ ਬੰਦਾ ਉਦੋਂ ਆ ਜਦੋਂ ਪਤਾ ਹੁੰਦਾ ਆਪਣੀ ਕਾਰ ਕਿੱਦਾਂ ਦੀ ਹੈ ਹਨਾ। ਨਹੀਂ ਅਗਲਾ ਗਾਰੰਟੀ ਵਾਲਾ 100 ਵਾਰੀ ਝਿਜਕਦਾ ਯਾਰ ਵੀ ਕਿੱਥੇ ਦੇਈਏ ਗਾਰੰਟੀ ਕਿ ਨਹੀਂ।
ਹਾਂਜੀ ਹਾਂਜੀ ਬਾਈ, ਹਾਂਜੀ।
ਇਹ ਹੂੰ ਹੂੰ ਹੂੰ
ਪੰਜਾਬ ਨੰਬਰ ਬਈ, ਫਸਟ ਓਨਰ, ਗੱਡੀ ਦੇ ਦਾਂਗੇ ਆਪਾਂ 3,35,000 ਦੀ,
335 ਦੀ 13 ਮਾਡਲ।
13 ਮਾਡਲ,
ਲੈ ਵੀ ਮੈਂ ਫੇਰ ਦੁਬਾਰਾ ਕਹਾਂ, 13 ਮਾਡਲ ਕਾਰ 3 ਲੱਖ ਤੇ 35,000 ਰੁਪਈਆਂ 'ਚ ਫਸਟ ਓਨਰ ਦੀ ਕਾਰ ਬਾਈ ਹਨਾ।
35,000 ਦੀ, ਫਸਟ ਓਨਰ।
ਦੱਸੋ ਫਿਰ ਕਿਵੇਂ ਲੱਗਿਆ ਰੇਟ, ਮਾੜਾ ਕਮੈਂਟ ਕਰਕੇ ਦੱਸਿਓ। ਇਹਦਾ ਇੱਕ ਗੱਲ ਹੋਰ ਹੈ, ਜਿਹੜੇ ਬਾਈ ਬੈਠੇ ਨਾ ਕਈ ਹੈਗੇ ਨੇ ਵੀ ਉਹ ਹਲੇ ਵੀ ਕਹਿਣਗੇ ਮਹਿੰਗੀ ਹੈ।
ਉਹਨਾਂ ਦਾ ਬਈ ਕੀ ਕਹਿਣਾ, ਜਿਹੜਾ ਹੁਣ ਲੈਣੀ ਕਬਾੜਾ ਗਾ।
ਹਾਂ, ਤੇ ਹੁਣ ਇਹਦੇ ਬਈ ਮੌਕੇ ਤੇ ਕੁਛ ਨਾ ਕੁਛ ਮਾੜਾ ਮੋਟਾ ਮੌਕੇ ਤੇ ਵੀ ਹਲੇ ਬਈ ਨਾ ਤੁਹਾਡਾ ਕੁਛ ਨਾ ਕੁਛ ਰਿਗਾਰਡ ਜ਼ਰੂਰ ਕਰਾਂਗੇ ਆਪਾਂ, ਮਾਨਤਾਨ ਕਰਾਂਗੇ ਤੁਹਾਡੇ ਆਏ ਦਾ।
ਹਾਂਜੀ ਹਾਂਜੀ ਬਾਈ, ਜ਼ਰੂਰ ਬਾਈ, ਜਿੰਨਾ ਮਾਨਤਾਨ ਹੋਇਆ ਉਹਨਾਂ ਹੋ ਜ਼ਰੂਰ ਹੋਊਗਾ।
ਕੋਈ ਚਾਹੇ ਬਾਈ ਤੁਹਾਡਾ ਆਉਣ ਜਾਣ ਦਾ ਤੇਲ ਦੇ ਦੇ ਤੁਹਾਨੂੰ ਕੁਛ ਵੀ, ਇੱਕ ਮਾਨਤਾਨ ਹੁੰਦਾ ਬਾਈ ਹਨਾ।
ਹਾਂ ਹਾਂ, ਮਾਨਤਾਨ ਹੁੰਦਾ ਗਾ।
ਤੇ ਆ ਆ ਗਿਆ ਰੇਟਸ, ਦੋ ਕਾਰਾਂ ਨੇ ਆਪਣੇ ਲਈ ਬਾਈ। ਇਹ ਮਾਡਲ ਵੀਰੇ?
ਰੇਟ ਜੀ ਬਾਈ, 2015 ਮਾਡਲ ਆ, ਫਸਟ ਓਨਰ ਦੀ ਕਾਰ ਆ ਇਹ।
ਹਾਂ ਹਾਂ ਹਾਂ, ਓਕੇ,
ਇਹਦੀ ਬਈ ਸਰਵਿਸ ਕੱਪਾ ਸਭ ਕੁਝ ਹੋਇਆ ਹੋਇਆ, ਸਭ ਕੁਝ ਡਾਣਾਗਾ।
ਡਨ ਹੈ, ਓਕੇ,
ਇੰਜਨ ਗੇਅਰ ਦੀ ਪੂਰੀ ਚੰਗੀ ਹੈ। ਇਹ ਤਾਂ ਬੰਦਾ ਜਿਹੜਾ ਲੈ ਗਿਆ ਯਾਦ ਹੀ ਕਰੂਗਾ।
ਠੀਕ ਹੈ, ਓਕੇ।
ਅੱਛਾ, ਮਾਡਲ 2015 ਮਾਡਲ, ਉੱਚਾ ਬਈ, ਮਾਡਲ ਵੀ ਉੱਚਾ ਤੁਹਾਡਾ, ਠੀਕ ਹੈ।
2015 ਬਾਈ।
15 ਮਾਡਲ, ਡੀਜ਼ਲ ਚ, ਰੇਟ ਕਿੰਨਾ ਰੱਖਿਆ
ਡੀਜ਼ਲ ਚ ਬਾਈ। 2,60,000।
15 ਮਾਡਲ ਦਾ?
15 ਮਾਡਲ ਬਾਈ।
ਲੈ ਬਈ, 15 ਮਾਡਲ ਦਾ 2,60,000 ਰੁਪਏ ਡਿਮਾਂਡ ਹੈ, ਬਾਕੀ ਕੁਛ ਨਾ ਕੁਛ ਤੁਹਾਡਾ ਬਈ ਹਨਾ।
ਮੌਕੇ ਤੇ ਹੋ ਜਾਊਗਾ। ਬਾਕੀ ਜਿਹੜੇ ਬੰਦੇ ਨੇ ਚਲਾਈ ਬਈ ਆ ਕੇ, ਬਾਕੀ ਯਾਰ ਗੱਲਬਾਤ ਦਾ ਪਤਾ ਲੱਗੂ ਨਹੀਂ, ਰੇਟੀਆਂ ਤੂੰ ਹੀ ਮਾਰੀ ਜਾਂਦੀਆਂ ਰਹਿੰਦੀਆਂ ਦੂਜੀਆਂ ਹੋਰ ਤਾਂ।
ਸਹੀ ਗੱਲ ਹੈ ਬਈ ਹਨਾ। ਤੇ ਪਿਕਅਪ ਪੁਕਅਪ ਬਹੁਤ ਸੋਹਣੀ ਹੁੰਦੀ ਹੈ ਕਾਰ ਦੀ ਬਈ ਹਨਾ।
ਹਾਂ, ਬਹੁਤ ਸੋਹਣੀ ਬਾਈ,
ਤੇ ਆਹ ਆ ਗਈ ਬਈ ਉਸ ਤੋਂ ਬਾਅਦ ਅਗਲੀ ਆਪਣੀ ਰਿਟਜ਼ ਅਗੇਨ, ਉਹ ਹੈਗੀ ਸਿਲਵਰ ਕਲਰ ਦੀ, ਇਹਦਾ ਵਧੀਆ।
ਸਿਲਵਰ ਕਲਰ ਦੀ ਬਾਈ, 10 ਮਾਡਲ, ਪੈਟਰੋਲ ਦੀ, ਪੰਜਾਬ ਨੰਬਰ।
ਹਾਂ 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 ਠੀਕ ਹੈ ਵੀਰੇ। ਪੰਜਾਬ ਨੰਬਰ, ਪੰਜਾਬ ਨੰਬਰ ਦੀਆਂ ਗੱਡੀਆਂ ਵਾਹਵਾ ਨੇ ਬਈ ਹਨਾ ਬਾਈ ਹੋਰਾਂ ਕੋਲੇ।
ਹਾਂਜੀ ਬਾਈ, ਪੰਜਾਬ ਨੰਬਰ ਦੀ ਬਹੁਤ।
ਅੱਛਾ, ਹੁਣ ਇਹ ਹੈਗੀ 10 ਮਾਡਲ ਹਨਾ, ਇਹਦਾ ਕਿੰਨਾ ਰੇਟ ਰੱਖਿਆ?
10 ਮਾਡਲ ਬਾਈ, 1,65,000 ਦੀ ਬਾਈ,
1,65,000, ਅਲਟੋ ਦੇ ਰੇਟ ਦੇ ਵਿੱਚ ਬਈ ਹਨਾ।
ਅਲਟੋ ਦੇ ਰੇਟ ਦੇ ਵਿੱਚ।
ਅਲਟੋ 'ਚ ਤੁਹਾਨੂੰ ਆਪਾਂ ਦੇ ਦਈਏ ਰੇਟ। ਗੁਰਪ੍ਰੀਤ, ਅੰਦਰੋਂ ਦਿਖਾ ਦਈਏ ਜਾ ਕਾਰ ਬਈ। ਆਹ ਦੇਖੋ, ਐਂਡਰਾਇਡ ਪਲੇਅਰ ਲੱਗਿਆ ਹੈ ਬਈ ਹਨਾ। ਕੰਮ ਖਰਚਾ ਕੁਝ ਵੀ ਨਹੀਂ, ਸਰਵਿਸ ਹੋਈ ਹੋਈ ਹੈ।
ਕੋਈ ਕੰਮ ਖਰਚਾ ਨਹੀਂ ਬਾਈ, ਸਰਵਿਸ ਵਗੈਰਾ ਹੋਈ ਹੋਈ ਹੈ ਗੱਡੀ ਦੀ ਵੀ।
ਇਹ ਗੱਡੀ ਜੇ ਤੁਸੀਂ ਲੈ ਗਏ ਬਈ, ਤੁਹਾਨੂੰ ਨਾ ਤਾਂ ਤੁਹਾਨੂੰ ਸਰਵਿਸ ਕਰਾਉਣੀ ਆ, ਜੇ ਮੈਨੂੰ ਐਂ ਲੱਗਦਾ ਜਿਵੇਂ ਇਹ ਘਰ ਹੀ ਰੱਖੀ ਹੁੰਦੀ ਕਿਸੇ ਦੀ ਕਾਰ, ਇੰਸ਼ੋਰੈਂਸ ਵੀ ਪਿਆ ਹੋਊ ਇਹਦਾ ਮੈਨੂੰ ਲੱਗਦਾ।
ਹਾਂਜੀ ਬਾਈ, ਘਰ ਦੀ ਗੱਡੀ ਆ, ਇੰਸ਼ੋਰੈਂਸ ਵਗੈਰਾ, ਪੰਜਾਬ ਨੰਬਰ, ਸੈਕਿੰਡ ਓਨਰ ਦੀ ਕਾਰ ਆ ਬਾਈ।
ਲੈ ਬਈ, ਚਾਰੇ ਟਾਇਰ ਨਵੇਂ, ਤੁਹਾਨੂੰ ਇੰਸ਼ੋਰੈਂਸ ਤੱਕ ਵੀ ਨਹੀਂ ਕਰਾਉਣਾ ਕਾਰ ਦਾ ਬਈ ਹਨਾ, ਇੰਨੀ ਨਵੀਂ ਕਾਰ ਹੈ।
ਚਾਰੇ ਟਾਇਰ ਨਵੇਂ ਆ, ਜਮਾ ਨਵੇਂ ਚੜਾਏ, ਹਜੇ 1000 ਕਿਲੋਮੀਟਰ ਚੱਲਿਆ ਵੱਧ ਤੋਂ ਵੱਧ। ਕੁਛ ਵੀ ਨਹੀਂ ਕਰਾਉਣਾ ਬਾਈ।
ਤੇ ਬਈ ਹਨਾ ਤੁਹਾਨੂੰ ਦਿੱਤੀਆਂ ਜਿਹੜੀਆਂ ਕਾਰਾਂ, ਥੋੜਾ ਕਮੈਂਟ ਕਰਕੇ ਦੱਸੋ ਕਿਵੇਂ ਲੱਗੀਆਂ ਵੀਰੇ। ਆਪਣਾ ਅਗਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਕਹਿ ਦਿਓ ਬਾਈਆਂ ਨੂੰ ਬਈ ਕੁਝ।
ਬਾਈ ਜਿਹੜੇ ਜਿਹੜੇ ਵੀ ਬਾਜ਼ਾਰ ਮਿੱਤਰ ਨੇ ਆਪਣੇ ਨੇ ਗੱਡੀ ਲੈਣੀ ਆ, ਐਕਸੀਡੈਂਟ ਨਾਨ ਐਕਸੀਡੈਂਟ ਦਾ ਬਾਈ ਆਪਾਂ ਐਕਸੀਡੈਂਟ ਗੱਡੀ ਦਾ ਰੱਖਦੀ ਨਹੀਂ, ਸਾਰੀਆਂ ਨਾਨ ਐਕਸੀਡੈਂਟ ਹੈ।
ਹੂੰ ਹੂੰ ਹਾਂ ਹਾਂ
ਬਾਕੀ ਪੇਪਰਾਂ ਮੁਤਾਬਿਕ ਫੁੱਲ ਜ਼ਿੰਮੇਵਾਰੀ ਆਪਣੀ ਸਾਰੇ ਕਾਸੇ ਦੀ, ਇੰਜਨ ਗੇਅਰ ਦੀ ਫੁੱਲ ਜ਼ਿੰਮੇਵਾਰੀ।
ਠੀਕ ਹੈ ਬਾਈ।
ਜਦੋਂ ਬੰਦਾ ਗੱਡੀ ਲੈ ਗਿਆ, ਉਹ ਤੋਂ ਬਾਅਦ ਦੀ ਜ਼ਿੰਮੇਵਾਰੀ।
ਹੂੰ ਹੂੰ
ਐ ਨਹੀਂ ਹੈ ਗੱਡੀ ਵੇਚਤੀ ਤੇ ਪਰਾਂ ਹੋ ਗਏ।
ਠੀਕ ਹੈ, ਮਤਲਬ ਵੀ ਪੱਲਾ ਨਹੀਂ ਝਾੜਦੇ।
ਐਂਡ ਤੱਕ ਆ ਬੰਦੇ ਨਾ ਨਾ ਬਈ, ਐਂਡ ਤੱਕ ਹੈ। ਬੰਦਾ ਇੱਕ ਗੱਡੀ ਲੈ ਕੇ ਜਾਊ, ਦੂਜੀ ਨੂੰ ਆਪ ਆਊਗਾ ਵੀ ਇੱਕ ਇੱਕ ਹੋਰ ਲੈ ਕੇ ਜਾਣੀ ਹੈ।
ਲੈ ਵੀ ਬੰਦੇ ਨੂੰ ਖੁਦ ਨੂੰ ਹੁੰਦਾ ਯਾਰ ਵੀ ਹਨਾ, ਅਗਰ ਬੰਦਾ ਆਪਣੇ ਤੋਂ ਇੱਕ ਗੱਡੀ ਲੈ ਕੇ, ਅਗਲੀ ਵੀ ਆਪਣੇ ਤੋਂ ਲੈ ਕੇ ਜਾਵੇ, ਕਿਉਂਕਿ ਅੱਜ ਦੀ ਘੜੀ ਐਸੀ ਆ ਵੀ ਚੇਂਜ ਕਰਦਾ ਰਹਿੰਦਾ ਬੰਦਾ ਆਪਣੇ ਆਪ 'ਚ ਕਿ ਨਹੀਂ ਬਈ।
ਹਾਂਜੀ ਬਾਈ, ਹਾਂਜੀ ਬਾਈ,
ਮੇਰਾ ਬਾਈ ਜਦੋਂ ਵੀ ਆਓਗੇ ਤੁਸੀਂ ਹਨਾ, ਮੈਨੂੰ ਜਿਵੇਂ ਜਿਸ ਤਰ੍ਹਾਂ ਦਾ ਬਾਈ ਦਾ ਸੁਭਾਅ ਲੱਗਾ ਪਿਆ, ਪਹਿਲੀ ਵਾਰ ਮਿਲਿਆ ਤਾਂ ਬਹੁਤ ਨੇਚਰ ਸੋਹਣਾ ਬਈ ਬਾਈ ਹੋਰਾਂ ਦਾ। ਆਓ, ਟਰਾਈ ਲਓ ਗੱਡੀਆਂ ਦੀ, ਬੇਝਿਜਕ ਹੋ ਕੇ, ਠੀਕ ਹੈ। ਆ ਮਿਸਤਰੀ ਬਾਈ ਸਾਰੇ ਲਵੀ ਨੇ, ਜਿਨ੍ਹਾਂ ਨੂੰ ਮਰਜ਼ੀ ਚੈੱਕ ਕਰਾ ਦਿਓ ਬਾਈ ਹਨਾ, ਜਿਨ੍ਹਾਂ ਨੂੰ ਮਰਜ਼ੀ ਚੈੱਕ ਕਰਾ ਦਿਓ।
ਹਾਂਜੀ, ਜਿੰਨਾਂ ਨੂੰ ਮਰਜ਼ੀ ਬਾਈ, ਜਿੰਨਾਂ ਨੂੰ ਮਰਜ਼ੀ। ਕੋਈ ਨਾਲ ਲੈ ਕੇ ਆਉਣਾ ਤਾਂ ਬੰਦੇ ਕੋਈ ਨਾਲ ਲੈ ਕੇ ਆਓ, ਟੈਨਸ਼ਨ ਫਰੀ ਹੋ ਕੇ ਜਦੋਂ ਮਰਜ਼ੀ ਆਓ।
ਹਾਂ ਬਸ ਠੀਕ ਹੈ ਬਈ, ਮਿਲਾਂਗੇ ਬਹੁਤ ਛੇਤੀ ਬਈ ਨਵੀਆਂ ਕਾਰਾਂ ਦੇ ਨਾਲ। ਤੇ ਆਉਣਾ ਤੁਹਾਨੂੰ ਬਈ ਨਾ ਪ੍ਰਤਾਪ ਮੋਟਰ ਦੇ ਉੱਤੇ, ਝੁਨੀਰ, ਜ਼ਿਲ੍ਹੇ ਮਾਨਸੇ ਦੇ ਵਿੱਚ ਬਈ। ਸਤਿ ਸ਼੍ਰੀ ਅਕਾਲ ਜੀ।